ਬਾਸੀ ਪ੍ਰਧਾਨ, ਸਰਦਾਰ ਰਣਜੀਤ ਸਿੰਘ ਜੀ ਮੀਤ ਪ੍ਰਧਾਨ ਤੇ ਬੀਬਾ ਮਨਦੀਪ ਕੌਰ ਜੂਨੀਅਰ ਮੀਤ ਪ੍ਰਧਾਨ ਚੁਣੇ ਗਏ ਆ। ਜਿੱਥੇ ਅਸੀਂ ਪੁਰਾਣੀ ਕਮੇਟੀ ਅੱਜ ਜਿਹੜਾ ਚਾਰਜ ਛੱਡਦੇ ਆ ਬੜਾ ਖੁਸ਼ੀ-ਖੁਸ਼ੀ ਤੇ ਨਾਲ ਆਸ ਕਰਦੇ ਆ ਕਿ ਜਿਹੜੀ ਇਹ ਕਮੇਟੀ ਚੁਣੀ ਗਈ ਹੈ, ਬੜੀ ਅਗਾਂਹਵਧੂ ਸੋਚ ਦੇ ਮਾਲਕ ਆ ਸਰਦਾਰ ਬਲਜਿੰਦਰ ਸਿੰਘ, ਕਿਸਾਨ ਆ, ਉੱਘੇ ਨੌਜਵਾਨ ਆ, ਕਿਉਂਕਿ ਅੱਜ ਜਿਹੜੇ ਸਮੇਂ ਦੀ ਲੋੜ ਆ, ਜਿਹੜੀਆਂ ਇਹ ਟਰੱਸਟ ਆ, ਸਭਾ ਸੁਸਾਇਟੀਆਂ ਜਾਂ ਪੰਜਾਬ ਦੀ ਰਾਜਨੀਤੀ ਹੈ, ਇਹ ਨੌਜਵਾਨਾਂ ਦੇ ਹੱਥ ਦੇਣ ਦੀਆਂ ਅਸੀਂ ਆਮ ਗੱਲਾਂ ਕਰਦੇ ਰਹੇ ਹਾਂ। ਅੱਜ ਮੈਂ ਇਹ ਮਹਿਸੂਸ ਕੀਤਾ ਵੀ ਇਹਨੂੰ ਅਮਲੀ ਰੂਪ ਦਿੱਤਾ ਇਹ ਅਗਾਂਹਵਧੂ ਨੌਜਵਾਨ ਨੂੰ। ਅਸੀਂ ਨਗਰ ਨੂੰ ਬੇਨਤੀ ਜਿਵੇਂ ਕੀਤੀ ਸੀ, ਸਮੁੱਚੇ ਨਗਰ ਨੇ ਬੇਨਤੀ ਪ੍ਰਵਾਨ ਕੀਤੀ ਹੈ। ਬੀਤੇ ਸਮੇਂ ਦੇ ਵਿੱਚ ਸਾਤੋਂ ਸੇਵਾ ਕਰਦਿਆਂ ਜੇ ਕੋਈ ਕਮੀ ਰਹਿ ਗਈ, ਉਹਦੀ ਮਾਫੀ ਚਾਹੁੰਦੇ ਹਾਂ। ਤੇ ਨਾਲ ਸਾਰੀ ਇਹ ਕਮੇਟੀ ਨੇ ਜਿਹੜਾ ਅੱਜ ਪਹਿਲੇ ਦਿਨ ਹੀ ਡਿਸਕਸ ਕੀਤਾ, ਕਿਉਂਕਿ ਲੰਬੇ ਸਮੇਂ ਤੋਂ ਇੱਕ ਤਾਂ ਸੀਗਾ ਸਰਕਾਰਾਂ ਦੀਆਂ ਪਾਲਿਸੀਆਂ ਮੁਤਾਬਕ ਹੱਦ ਕਰਜ਼ੇ ਰੀਨਿਊ ਹੁੰਦੇ ਰਹੇ ਆ, 2021 ਤੋਂ ਬਾਅਦ ਕੋਈ ਹੱਦ ਕਰਜ਼ਾ ਨਹੀਂ ਬਣਿਆ ਤੇ ਸਰਕਾਰ ਉਹ ਪਾਲਿਸੀ ਮੁਤਾਬਕ ਕੋਈ ਨਵਾਂ ਅਸੀਂ ਲਿਆ ਨਹੀਂ ਸਕੇ। ਠੀਕ ਆ, ਇਹ ਮਾਣ ਵਾਲੀ ਗੱਲ ਆ, ਆਮ ਲੋਕਾਂ ਨੂੰ ਪਤਾ ਨਹੀਂ, ਜਿਸ ਦਿਨ ਅੱਜ ਤੋਂ 20 ਸਾਲ ਪਹਿਲਾਂ ਇਸ ਸਭਾ ਦਾ ਚਾਰਜ ਮੈਂ ਬਤੌਰ ਪ੍ਰਧਾਨ ਸੰਭਾਲਿਆ ਸੀ, ਸਾਡੇ ਕੋਲੇ 65 ਕੁ ਲੱਖ ਰੁਪਈਆ ਆਪਦਾ ਅਮਾਨਤਾਂ ਸੀ। ਅੱਜ ਲਗਭਗ 1.5 ਕਰੋੜ ਰੁਪਈਆ ਆਪਦਾ ਇਸ ਕਮੇਟੀ ਨੂੰ ਸੌਂਪਣ ਜਾ ਰਹੇ ਹਾਂ। ਆਸ ਕਰਦੇ ਹਾਂ ਵੀ ਇਹ 1.5 ਕਰੋੜ ਨੂੰ 2.5 ਕਰੋੜ ਤੱਕ ਲੈ ਜਾਣ, ਸਭਾ ਦਾ ਕਾਰੋਬਾਰ ਵੀ ਵਧੇ ਤੇ ਨਾਲ ਐਸੇ, ਕਿਉਂਕਿ ਹੁਣ ਲੇਡੀਜ਼ ਨੂੰ ਬੜੀ 33% ਦੇ ਵਿੱਚ ਪ੍ਰਤੀਨਿਧਤਾ ਦਿੱਤੀ ਗਈ ਆ ਸਰਕਾਰ ਵੱਲੋਂ ਤੇ ਅਸੀਂ ਐਕਟਿਵ ਮੈਂਬਰ ਬਣਾਏ ਆ। ਔਰਤਾਂ ਦੇ ਹੱਕ ਦੇ ਵਿੱਚ ਕੋਈ ਪਾਲਿਸੀਆਂ, ਕੋਈ ਉਹਨਾਂ ਨੇ ਆਪਦਾ ਰੁਜ਼ਗਾਰ ਸ਼ੁਰੂ ਕਰਨਾ, ਰਾਜਨੀਤੀ 'ਚ ਪਾਰਟੀਸਪੇਟ ਕਰਨਾ ਜਾਂ ਐਸੀਆਂ ਸਕੀਮਾਂ, ਡੇਅਰੀ, ਸਿਲਾਈ, ਇਹ ਸਭਾ ਦੇ ਵਿੱਚੋਂ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਕਰਜ਼ੇ ਮੁਹੱਈਆ ਕਰਾਉਣਾ ਐਸਾ ਜਾਂ ਸਿਖਲਾਈ ਦੇਣਾ ਜਾਂ ਜਾਣਕਾਰੀ ਦੇਣਾ, ਇਹ ਸਾਡਾ ਮੁੱਖ ਏਜੰਡਾ ਹੋਊਗਾ। ਤੇ ਬਾਹਲੀਆਂ ਗੱਲਾਂ ਤਾਂ ਆਉਣ ਵਾਲੇ ਸਮਾਂ ਜਦੋਂ ਕਾਰਜਭਾਰ ਕੀਤਾ ਉਦੋਂ ਕੀਤੀਆਂ ਜਾਣਗੀਆਂ। ਇੱਕ ਵਾਰ ਸਾਰੀ ਨਗਰ ਦਾ, ਸਮੁੱਚੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਖਾਸ ਗੱਲ ਆ, ਲੋਕਾਂ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਆ। ਇਹ ਸਭਾ ਸਾਰੇ ਕਿਸਾਨਾਂ ਦੀ ਸਭਾ ਵਾ। ਇੱਥੇ ਕੋਈ 5 ਕਨਾਲਾਂ ਤੇ 500 ਕਿੱਲੇ ਵਾਲਾ ਇੱਥੇ ਕੋਈ ਫਰਕ ਨਹੀਂਗਾ। ਮਤ ਸੋਚੇ ਕੋਈ ਕੋਈ ਵੱਡਾ ਜ਼ਿਮੀਂਦਾਰ ਹੋਊਗਾ ਆਪਦੇ ਆਪ ਨੂੰ। ਇੱਥੇ ਵਿੱਘੇ ਵਾਲਾ ਤੇ 1000 ਵਿੱਘੇ ਵਾਲਾ ਬਿਲਕੁਲ ਬਰਾਬਰ ਆ। ਸਭਾ ਨਾਲ ਜਿਹੜਾ ਵਧੀਆ ਲੈਣ ਦੇਣ ਕਰਦਾ, 6 ਮਹੀਨਿਆਂ ਦੇ ਵਿੱਚ ਪੈਸੇ ਕਰਜ਼ਾ ਲੈਂਦਾ ਤੇ ਕਰਜ਼ਾ ਸਹੀ ਸਮੇਂ ਤੇ ਵਾਪਸ ਕਰਦਾ, ਉਹ ਸਾਡਾ ਗੁੱਡ ਮੈਂਬਰ ਆ, ਵਧੀਆ ਮੈਂਬਰ ਆ। ਜੇ ਕੋਈ 200 ਕਿੱਲੇ ਵਾਲਾ ਤੇ 100 ਕਿੱਲੇ ਵਾਲਾ ਰੁਪਈਏ ਲੈ ਕੇ ਸਾਨੂੰ ਡਿਫਾਲਟਰ ਹੋ ਜਾਂਦਾ, ਉਹ ਵੋਟਰ ਵੀ ਨਹੀਂ ਹੁੰਦਾ, ਨਾ ਸਾਡਾ ਵਧੀਆ ਮੈਂਬਰ। ਧੰਨਵਾਦ ਜੀ।